ਹੁਣ ਜਿਹੜੀ ਕਿ ਪ੍ਰਵਾਸੀਆਂ ਨੂੰ ਲੈ ਕੇ ਬਈ ਮਾਮਲਾ ਬਹੁਤ ਦਿਨ ਬ ਦਿਨ ਭਖਦਾ ਜਾ ਰਿਹਾ, ਤੇ ਹੁਣ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਸਿਰਫ ਪੰਜ ਮਿੰਟ ਹੋਏ ਖਬਰ ਆਈ ਨੂੰ, ਜਿੱਥੇ ਕਿ ਸਰਦਾਰ ਮੁੰਡੇ ਨੂੰ ਪ੍ਰਵਾਸੀਆਂ ਵੱਲੋਂ ਕੁੱਟਿਆ ਜਾਂਦਾ ਤੇ ਆਟੋ ਵਾਲਾ ਇਹ ਦੱਸਿਆ ਜਾਂਦਾ ਬਈ, ਜਿਹਦੇ ਵਿੱਚ ਪੂਰੀ ਆਪਾਂ ਵੀਡੀਓ ਸਾਂਝੀ ਕਰ ਰਹੇ ਹਾਂ। ਤੇ ਹੁਣ ਇੱਥੇ ਆਪਾਂ ਪਹਿਲਾਂ ਤਾਂ ਉਹ ਲੋਕਾਂ ਨੂੰ ਪੁੱਛ ਲਈਏ ਜਿਹੜੇ ਐਸਪੀ, ਡੀਐਸਪੀ ਤੇ ਜਿਹੜਾ ਸਾਡਾ ਸੀਐਮ ਭਗਵੰਤ ਮਾਨ, ਜਿਹਨੂੰ ਕਿ ਲੋਕਾਂ ਨੇ ਇਸ ਵਾਰ ਨਵੀਂ ਸਰਕਾਰ ਸਮਝ ਕੇ ਪਾਈਆਂ ਸੀ, ਤੇ ਵੀ ਉਹਨਾਂ ਦੇ ਵੀ ਉਹਨਾਂ ਨੇ ਵੀ ਪ੍ਰਵਾਸੀਆਂ ਹੱਕ ਦੇ ਵਿੱਚ ਬਿਆਨ ਦਿੱਤੇ ਆ, ਤੇ ਕਈ ਸਾਡੇ ਕਿਸਾਨ ਭਰਾ ਵੀ ਕਹਿੰਦੇ ਸਾਡੀ ਤਾਂ ਬਿਨਾਂ ਗੱਡੀ ਨਹੀਂ ਚੱਲਣੀ ਜੀ। ਤਾਂ ਹੁਣ ਪਹਿਲਾਂ ਵੀਡੀਓ ਸਾਂਝੀ ਕਰ ਦਈਏ ਵੀ ਜਿਹੜਾ ਕਿ ਬਈ ਪ੍ਰਵਾਸੀਆਂ ਦਾ ਸਰੀ ਸ਼ਰੇਆਮ ਧੱਕਾ ਦਿਨ ਬ ਦਿਨ ਵਾਧਾ ਨਜ਼ਰ ਆਉਂਦਾ। ਹੁਸ਼ਿਆਰਪੁਰ ਦੇ ਮਾਮਲੇ ਤੋਂ ਬਾਅਦ ਹੋਰ ਕਈ ਘਟਨਾਵਾਂ ਸਾਹਮਣੇ ਆ ਗਈਆਂ, ਤਾਂ ਹੁਣ ਇਹਦੀ ਜ਼ਿੰਮੇਵਾਰੀ ਕੌਣ ਲੈਂਦਾ? ਪਹਿਲਾਂ ਤਾਂ ਇਹੀ ਪੁੱਛਾਂਗੇ ਆਪਾਂ। ਜਿਹੜਾ ਵੀ ਕੋਈ ਕਹਿੰਦਾ ਵੀ ਪ੍ਰਵਾਸੀਆਂ ਨੂੰ ਬਾਹਰ ਨਾ ਕੱਢੋ ਜੀ, ਉਹਨੂੰ ਕਹਿਣ ਦਾ ਮਤਲਬ ਵੀ ਬਹੁਤ ਬੁਰੇ ਪ੍ਰਤਾਪ ਨਾਲ ਇੱਕ ਪੇਸ਼ ਆਏ ਆ ਉਹਦੀ। ਤਾਂ ਹੁਣ ਇੱਕ ਵੀਡੀਓ ਸਾਂਝੀ ਕਰ ਦਈਏ ਪਹਿਲਾਂ ਆਪਾਂ ਆਪਣੇ ਭਰਾਵਾਂ ਨਾਲ, ਫਿਰ ਆਪਾਂ ਅਗਲੀ ਗੱਲਬਾਤ ਸਾਂਝੀ ਕਰਾਂਗੇ।
ਜੀ ਗੱਲ ਇਹ ਹੋਈ ਹੈ ਕਿ ਮੈਂ ਆਟੋ 'ਤੇ ਬੈਠਾ ਸੀ ਆਪਦੇ 'ਚ, ਦੂਸਰਾ ਮੁੰਡਾ ਆਇਆ, ਆ ਕੇ ਖੜ ਗਿਆ, ਸਾਡੇ ਕੋਲ ਖੜ ਗਿਆ। ਇੱਕ ਮੁੰਡਾ ਹੋਰ ਬੈਠਾ ਮੇਰੇ ਨਾਲ। ਅਸੀਂ ਆਪ 'ਚ ਗੱਲਬਾਤ ਕਰੀ ਜਾਂਦੇ ਹਾਂ, ਅਸੀਂ ਗੱਲਬਾਤ ਕਰੀ ਜਾਂਦੇ, ਇੱਕ ਦੂਜੇ ਨੂੰ ਹਾਸੀ ਖੇਡੀ ਜਾਂਦੇ, ਮਜ਼ਾਕ ਵੀ ਕਰੀ ਜਾਂਦੇ ਹਾਂ। ਉਹ ਆ ਕੇ ਖੜ ਗਿਆ, ਆ ਕੇ ਕਹਿੰਦਾ ਕਹਿੰਦਾ ਇਹ ਗੱਲਾਂ 'ਚ ਤੇਰੀ ਕੁੜੀਆਂ ਵੀ ਹੈ, ਤੇਰੇ ਮੁੰਡਾ ਵੀ ਹੈ, ਤੇਰੀ ਭੈਣਾਂ ਵੀ ਹੈ। ਮੈਂ ਕਿਹਾ ਤੂੰ ਮੇਰੇ ਨਾਲ ਫਾਲਤੂ ਨਾ ਗੱਲ ਕਰ, ਤੂੰ ਜਾ, ਤੇਰੇ ਨਾਲ ਮੇਰਾ ਕੋਈ ਰੌਲਾ ਨਹੀਂ, ਅਸੀਂ ਆਪ 'ਚ ਗੱਲ ਕਰੀ ਜੋ ਮਰਜ਼ੀ ਕਰੀ, ਤੇਰਾ ਮਾਲ ਮਤਲਬ ਹੀ ਹੈ ਨਹੀਂ। ਕਹਿੰਦਾ ਪੁੱਠਾ ਗਾਲਾਂ ਕੱਢਣ ਲੱਗ ਪਿਆ ਆ ਕੇ। ਮੈਂ ਕਿਹਾ ਤੂੰ ਅੱਗੇ ਮੈਨੂੰ ਗਾਲਾਂ ਕੱਢ ਗਿਆ ਤੂੰ। ਮੈਂ ਕਿਹਾ ਨਾ ਬੋਲ, ਚਲਾ ਜਾ। ਦੋ ਤਿੰਨ ਵਾਰੀ ਸਮਝਾਇਆ। ਦੂਜੇ ਦੁਕਾਨ ਵਾਲੇ ਕੋਲ ਖੜਾ, ਮੀਟ ਵਾਲਾ ਕੋਲੇ ਖੜਾ, ਉਹ ਸਾਹਮਣੇ ਕਹੀ ਨਾ। ਮੈਂ ਕਿਹਾ ਤੂੰ ਜਾ ਵੜ ਇੱਥੋਂ, ਵੀ ਮੇਰੇ ਨਾਲ ਫਾਲਤੂ ਗੱਲ ਨਾ ਕਰ।
ਕਿੰਨੇ ਜਣੇ ਸੀ ਉਹ, ਕੌਣ ਹੈਗੇ?
ਉਹ ਭਈਆ ਜੀ, ਉਹ ਉਹ ਇਕੱਲਾ ਸੀਗਾ, ਮੈਂ ਮੈਂ ਹੈਂਡੀਕੈਪਟ ਆ।
ਕੀ ਕੰਮ ਕਰਦਾ ਉਹ?
ਉਹ ਵੀ ਆਟੋ ਚਲਾਉਂਦਾ ਜੀ। ਆ ਕੇ ਮੈਂ ਉਹਨੂੰ ਕਹਿੰਦਾ ਤੂੰ ਜਾ ਵੜ ਵੀਰੇ, ਮੈਂ ਕਿਹਾ ਆਪਣੇ ਤੇਰੇ ਨਾਲ ਕੋਈ ਰੌਲਾ ਨਹੀਂ। ਕਹਿੰਦਾ ਤੂੰ ਕੀ ਕਰ ਲੇਗਾ ਮੇਰਾ? ਮੈਂ ਕਿਹਾ ਮੈਂ ਤੇਰਾ ਕਰਨਾ ਕੁਛ ਨਹੀਂ, ਤੂੰ ਜਾ ਯਾਰ, ਆਪਾਂ ਤੇਰੇ ਨਾਲ ਬਹਿਸ ਨਹੀਂ ਕਰਨੀ। ਕਹਿੰਦਾ ਤੂੰ ਆ ਹੁਣੇ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਕੀ ਹਾਲਾਤ ਕੀ ਆ ਹੁਣ?
ਉਹ ਮੇਰੇ ਪਹਿਲਾਂ ਇੱਟ ਮਾਰੀ ਉਹਨੇ, ਮੈਂ ਰੋਕੀ ਨਾ। ਮੈਂ ਕਿਹਾ ਤੂੰ ਮੇਰੇ ਬੱਕੀ ਨਾ ਆਪਾਂ ਗੱਲ ਆ। ਮੈਂ ਕਿਹਾ ਵੀ ਮੁੰਡੇ ਸੱਦ ਲਾ, ਮੈਂ ਬੁਲਾ ਲੈਂਦਾ। ਕਹਿੰਦਾ ਨਹੀਂ, ਤੂੰ ਜਿਹੜਾ ਕਰਨਾ ਕਰ ਲੈ, ਬੁਲਾ ਜਿਹਨੂੰ ਬੁਲਾਉਣਾ, ਮੈਂ ਡਰ ਗਿਆ ਕਹਿੰਦਾ ਤੇਥੋਂ। ਮੈਂ ਕਿਹਾ ਡਰਨੇ ਗੱਲ, ਗਾਲਾਂ ਕੱਢਣ ਲੱਗ ਗਿਆ ਤੂੰ ਮੈਨੂੰ। ਫਿਰ ਉਹਨੇ ਵੱਟਾ ਮਾਰਿਆ, ਫਿਰ ਮੈਂ ਮੁੰਡੇ ਨੂੰ ਫੋਨ ਕਰਤਾ, ਮੁੰਡਾ ਆਇਆ, ਮੁੰਡੇ ਵੱਖੀ ਪੈ ਗਿਆ, ਮੁੰਡੇ ਸੱਟਾਂ ਮਾਰ ਕੇ ਭੱਜ ਗਿਆ। ਹਾਂਜੀ, ਨਾਲ ਸੀ ਇੱਕ ਦੋ ਜਣੇ, ਪਤਾ ਨਹੀਂ ਕੌਣ ਸੀ, ਭੱਜ ਗਏ ਉਹ ਸਾਰੇ। ਇੱਕ ਦੋ ਜਣੇ ਖੜੇ ਹੋਰ ਸੀ, ਕੌਣ ਸੀ, ਉਹਦੇ ਮੁੰਡੇ ਨੂੰ ਭੱਜ ਭੱਜ ਗਏ, ਮੁੰਡੇ ਵੱਖੀ ਇਹਦਾ ਨਾਂ ਸੋਨੂ ਹੈ ਜੀ।
ਕੌਣ ਤੁਸੀਂ ਉਹਨੂੰ ਜਾਣਦੇ ਹੋ? ਕੀ ਨਾਮ ਕੀ ਉਹਦਾ? ਕਿੱਥੇ ਰਹਿੰਦਾ ਉਹ?
ਬਾਬਾ ਦੀਪ ਸਿੰਘ ਨਾਲ।
ਪਹਿਲਾਂ ਵੀ ਤੁਹਾਡੇ ਨਾਲ ਆਇਆ ਕਿ
ਪਹਿਲਾਂ ਵੀ ਕਦੇ ਕਦੇ ਕੋਈ ਬੋਲਿਆ ਸੀ ਮੈਂ ਤਾਂ, ਪਰ ਉਹ ਬਹੁਤ ਚਿਰ ਹੋ ਗਿਆ। ਪਰ ਆਪਣੇ ਕਦੇ ਮੇਰੇ ਪਿਓ ਨੂੰ ਸਮਝਾਤਾ ਸੀ ਉਹਨੂੰ, ਕਹਿੰਦਾ ਨਾ ਬੁਲਾਇਆ ਇਹਨੂੰ। ਅੱਜ ਫਿਰ ਆ ਕੇ ਗਲ ਪੈ ਗਿਆ ਮੇਰੇ ਬਿਨਾਂ ਗੱਲ ਤੋਂ।
ਤੁਸੀਂ ਅਹ, ਜਿਵੇਂ ਹੁਣੇ ਮੌਕੇ ਦੀ ਗੱਲਬਾਤ ਹੈ, ਪੁਲਿਸ ਨੂੰ ਅਹ, ਕੀਤੀ ਇਤਲਾਹ?
ਹਾਂਜੀ ਹਾਂਜੀ, ਹੁਣ ਕਰਦੇ ਜਾ ਕੇ ਐਪਲੀਕੇਸ਼ਨ ਦੇਣ ਲੱਗੇ ਹਾਂ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ।
ਕੀ ਕਹਿੰਦੇ ਜੀ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਜਿਵੇਂ ਕਹੋਗੇ ਕਰ ਕਰ ਦਿੰਦੇ ਹਾਂ।
ਇਹ ਘਟਨਾ ਇਸੇ ਜਗ੍ਹਾ ਦੀ ਆ?
ਹਾਂਜੀ, ਇਸੇ ਘਰ ਇਸੇ ਥਾਂ ਦੀ, ਦਾਨੇ ਵਾਲੇ ਚੌਂਕ ਦੀ ਹੈ ਜੀ।
ਦਾਨੇ ਵਾਲਾ ਚੌਂਕ।
ਤੇ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਹੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ।
ਵੀ ਹੁਣ ਕੱਢ ਕੇ ਦਾ। ਫਿਰ ਮੇਰੇ ਵੱਖੀਆਂ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ ਤੇ ਫਿਰ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆਹ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਏ ਅੱਗੋਂ ਗੱਲ ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਵੀ ਜੋ ਸੁਣਵਾਈ।
ਕੀ ਮਸਲਾ ਕੀ
ਤੁਹਾਡੇ ਜਿਹੜੇ ਫਾਦਰ ਹੈ ਉਹ ਹੈਂਡੀਕੈਪਟ ਹੈ?
ਹਾਂਜੀ, ਆਟੋ ਵੀ ਚਲਾਉਂਦੇ ਸੀਗੇ ਜੀ ਤੇ ਆਟੋ ਚਲਾ ਕੇ ਆਪਦਾ ਰੋਜੀ ਰੋਟੀ ਸਾਡੀ ਪੂਰੀ ਕਰਦੇ ਸੀ ਸਾਰਿਆਂ ਦੀ। ਤੇ ਵੇਖ ਸਕਦੇ ਹੋ ਤੁਸੀਂ ਵੀ ਕੀ ਹਾਲਤ ਆ ਇਹਨਾਂ ਬਈਆਂ ਦੀ, ਕੀ ਕਰਤੂਤਾਂ ਚੱਲ ਰਹੀਆਂ। ਅੱਗੇ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਇਹਨਾਂ ਦੀ ਘ- ਘਟਨਾਵਾਂ ਤੇ ਹੁਣ ਵੀ ਅੱਜ ਵੀ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਆ, ਜਿਹੜਾ ਕਿ ਇਹ ਬਈ ਇਹ ਆਟੋ ਵਾਲੇ ਦਾ ਮੁੰਡਾ ਗਾ, ਇਹ ਕਹਿੰਦਾ ਵੀ ਮੇਰਾ ਜਿਹੜਾ ਪਿਤਾ ਇਹ ਆਟੋ ਚਲਾਉਂਦਾ, ਉੱਥੇ ਪ੍ਰਵਾਸੀ ਹੈ ਜਿਹੜੇ ਵੀ ਇਹ ਗਲਤ ਵਰਤਾਵ ਨਾਲ ਪੇਸ਼ ਆ ਰਹੇ ਆ। ਹੁਣ ਕਹਿਣ ਦਾ ਮਤਲਬ ਵੀ ਉਹਨਾਂ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ ਮਾਵਾਂ ਭੈਣਾਂ ਦੀਆਂ, ਜਿਵੇਂ ਵੀ ਲਾ ਲਓ ਆਪਾਂ ਭੈਣਾਂ ਦੀਆਂ ਗਾਲਾਂ ਅੱਜ ਤੱਕ ਕੋਈ ਨਹੀਂ ਲੈਂਦਾ ਬਈ, ਅੱਜ ਦੇ ਟਾਈਮ 'ਚ ਕੋਈ ਨਹੀਂ ਲੈਂਦਾ। ਤੇ ਪਰ ਹੁਣ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਲੋਕ ਕਹਿੰਦੇ ਆ ਇਹਨਾਂ ਨੂੰ ਕਿਉਂ ਕੱਢ ਰਹੇ ਹੋ, ਤਾਂ ਹੁਣ ਇਹਨਾਂ ਦੇ ਤੁਸੀਂ ਦਿਨ ਬ ਦਿਨ ਘਟਨਾਵਾਂ ਵਾਪਰ ਰਹੀਆਂ ਪੰਜਾਬ 'ਚ, ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਇਸ ਕਰਕੇ ਜਿਹੜੇ ਸਾਡੇ ਸਿੰਘ ਆ, ਜਿਹੜਾ ਉੱਤਾ ਚੱਕਿਆ ਉਹਨਾਂ ਨੇ, ਉਹ ਕੋਈ ਗਲਤ ਨਹੀਂ ਚੱਕਿਆ, ਉਹਨੂੰ ਪਤਾ ਵੀ ਇਹ ਪਰੇਸ਼ਾਨ ਕਰਨ ਨੂੰ ਨਹੀਂ ਟਿਕਦੇ। ਜਿੰਨਾ ਚਿਰ ਕੋਈ ਪ੍ਰਵਾਸੀ ਮਰਦੇ ਨਹੀਂ ਕੋਈ ਪੰਜਾਹ ਸੱਠ, ਤਾਂ ਓਨਾ ਚਿਰ ਪੰਜਾਬ ਦਾ ਭਲਾ ਬਿਲਕੁਲ ਨਹੀਂ ਹੋਣਾ। ਮੇਰੇ ਹਿਸਾਬ ਨਾਲ ਤਾਂ ਬਾਈ ਇਹੀ ਹੋਊਗਾ, ਕਿਉਂਕਿ ਜਿੰਨਾ ਚਿਰ ਇਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਨਹੀਂ ਕਰਦੇ, ਓਨਾ ਚਿਰ ਭੱਜਦੇ ਨਹੀਂ ਪੰਜਾਬ 'ਚੋਂ। ਜੇ ਕਿਤੇ ਦਸ ਬਾਰਾਂ ਨਾਰਮਲ ਵੀ ਕੁੱਟਤੇ ਪੰਜ- ਸਾਡੇ ਸਿੰਘਾਂ ਨੇ, ਤਾਂ ਇਹ ਪੰਜਾਬ ਛੱਡਦੇ ਦਿਖਾ ਦੂੰਗਾ ਤੁਹਾਨੂੰ ਟ੍ਰੇਨਾਂ 'ਤੇ ਚੜ੍ਹਦੇ, ਕਿਉਂਕਿ ਸਾਡੇ ਜਿਹੜੇ ਸਿੰਘਾਂ ਨੂੰ ਇਹ ਕੋਈ ਵੀ ਚੈਲੰਜ ਕਰਦਾ, ਕਿਉਂਕਿ ਸਾਡੀ ਬਈ ਗੁਰੂਆਂ ਦੇ ਇੱਕ ਲਾਡਲੀ ਫੌਜ ਆ ਜਿਹੜੀ, ਤੇ ਸਵਾ ਲੱਖ ਨਾਲ ਇੱਕ ਲੜਿਆ ਹੋਇਆ। ਉਹਦੇ ਵੀ ਮੈਂ ਵੀਡੀਓ ਪਾਈ ਸੀ, ਇੱਕ ਜਿਹੜਾ ਬਾਹਲਾ ਹੀ ਬੁੜਕਦਾ ਸੀਗਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ, ਅਸੀਂ ਐਂ ਕਰ ਦਾਂਗੇ ਜੀ, ਅਸੀਂ ਸੌ ਕਰੋੜਾਂ ਜੀ ਵਾਹ, ਉਹਨੂੰ ਵੀ ਮੈਂ ਸਮਾਰ ਕੇ ਚੰਗੀ ਤਰ੍ਹਾਂ ਦੱਸਿਆ ਸੀ। ਤਾਂ ਮੈਂ ਹੁਣ ਇਹੀ ਕਹਿਣਾ ਚਾਹੂੰਗਾ, ਜਿਹੜਾ ਵੀ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬੋਲਦਾ ਨਾ, ਤਾਂ ਉਹਨੂੰ ਇਹ ਕਹੂੰਗਾ ਵੀ ਤੁਹਾਡੇ ਘਰੇ ਲੈ ਜਾਓ ਉਹਨੂੰ, ਜਿੰਨੇ ਵੀ ਪ੍ਰਵਾਸੀ ਆ ਘਰਾਂ ਦੇ ਵਿੱਚ ਰੱਖੋ। ਜਿਹੜਾ ਵੀ ਕਹਿੰਦਾ ਵੀ ਸਾਨੂੰ ਤਾਂ ਜੀ ਚੰਗੇ ਲੱਗਦੇ, ਅਸੀਂ ਤਾਂ ਕਢਾਉਣਾ ਨਹੀਂ ਚਾਹੁੰਦੇ, ਫਿਰ ਰੱਖੋ ਆਪਦੇ ਪ੍ਰਾਹੁਣੇ ਵਾਂਗੂ ਬਣਾ ਕੇ, ਤਾਂ ਉਦੋਂ ਪਤਾ ਲੱਗੂ ਜਦੋਂ ਕਿਸੇ ਤੁਹਾਡੇ ਜਵਾਕ ਨਾਲ, ਕਿਸੇ ਧੀ ਭੈਣ ਨਾਲ ਗਲਤ ਕੰਮ ਕਰਦਾ। ਕਿਉਂਕਿ ਬਈ ਗੁੱਸਾ ਉਸ ਨੂੰ ਆਉਂਦਾ ਜਿਹਦੇ ਪਰਿਵਾਰ ਨਾਲ ਬੀਤੀ ਆ, ਹੋਰ ਸਾਰਿਆਂ ਦੇ ਭਾ ਦੀਆਂ ਤਾਂ ਗੱਲਾਂ ਹੀ ਆ, ਜਿਹਦੇ ਬੱਚੇ ਨਾਲ ਬੀਤੀ ਆ, ਉਹ ਜਿਹਦੇ ਮਾਂ ਪਿਓ ਆ ਜਿਹੜਾ ਉਸ ਬੱਚੇ ਦਾ, ਉਹਨਾਂ ਦੇ ਦਿਲਾਂ ਦੇ ਵਿੱਚ ਦਰਦ ਦੇਖੋ ਤੁਸੀਂ ਕਿੰਨਾ ਕੁ ਆ। ਉਹ ਤਾਂ ਕਹਿਣਗੇ ਵੀ ਸਾਰੇ ਜਿੰਨੇ ਵੀ ਪ੍ਰਵਾਸੀ ਆ ਸਾਰਿਆਂ ਨੂੰ ਵੱਢ ਦਿਓ। ਤਾਂ ਇਸ ਕਰਕੇ ਕਹਿਣਾ ਚਾਹੁੰਦਾ ਵੀ ਜਿਹਦੇ ਦਿਲ ਦੇ ਵਿੱਚ ਦਰਦ ਆ, ਜਿਹਦੇ ਬੱਚੇ ਨਾਲ ਇਹ ਬੀਤਦੀ ਆ, ਉਹਨਾਂ ਨੂੰ ਪਤਾ ਲੱਗਦਾ। ਸੋਨੂੰ ਕਿਸੇ ਦੇ ਤੁਹਾਡੇ ਬਾਲ ਵਿੰਗਾ ਨਹੀਂ ਹੁੰਦਾ ਤੁਹਾਡਾ, ਤੁਸੀਂ ਇੱਕ ਗੱਲਾਂ ਮਾਰਨ ਵਾਲੇ ਆ। ਮੈਂ ਉਹ ਲੋਕਾਂ ਨੂੰ ਕਹਿਣਾ, ਜਿਵੇਂ ਅੱਜ S P, D S P, C M Bhagwant Mann, ਹੋਰ ਵੀ ਕਈ ਜਿਹੜੇ ਪ੍ਰਵਾਸੀਆਂ ਦੇ ਹੱਕ 'ਚ ਬੋਲਦੇ ਆ, ਜਿਹੜੇ ਹੋਰ ਵੀ ਆ ਰਹੇ ਆ ਕਈ ਜਣੇ, ਤਾਂ ਉਹਨਾਂ ਨੂੰ ਕਹਿਣਾ ਚਾਹੂੰਗਾ, ਚਾਹੇ ਸਾਡੇ ਕਿਸਾਨ ਆ ਗਏ, ਉਹਨਾਂ ਦੇ ਵੀ ਵਿੱਚ ਬਿਆਨ ਆ ਰਹੇ ਆ ਜੀ, ਸਾਡਾ ਇਹਨਾਂ ਬਿਨਾਂ ਗੱਡੀ ਨਹੀਂ ਚੱਲਣੀ।
ਤੁਹਾਡੇ ਜਵਾਕ ਮਰ ਗਏ, ਉਹ ਨਹੀਂ ਕਰਨਗੇ ਕੰਮ ਕਾਰ? ਜੇ ਪ੍ਰਵਾਸੀ ਨਾ ਹੀ ਹੁੰਦੇ, ਜੇ ਇੱਧਰ ਆਉਣਾ ਨਾ ਹੁੰਦਾ ਉਹਨਾਂ ਦਾ, ਜੇ ਮੰਨ ਕੇ ਚਲੋ, ਇਹ ਤਾਂ ਚੱਲ ਮੰਨਦੇ ਆ ਪੰਜਾਬ 'ਚ ਆਉਣ ਲੱਗ ਰਹੇ ਆ, ਜੇ ਪ੍ਰਵਾਸੀਆਂ ਦਾ ਆਉਣਾ ਬੰਦ ਹੁੰਦਾ ਕਿਸੇ ਤਰੀਕੇ ਨਾਲ ਜਾਂ ਉਹ ਆਏ ਹੀ ਨਾ ਕਰਦੇ, ਆਪਦੇ ਉੱਧਰ ਕੰਮ ਹੁੰਦਾ, ਤਾਂ ਫਿਰ ਆਪਣੇ ਮੁੰਡੇ ਕੰਮ ਕਰਦੇ ਨਾ, ਸਾਰਾ ਕੁਝ ਹੁੰਦਾ ਬਈ। ਜਦੋਂ ਕੋਈ ਮਰ ਜਾਂਦਾ ਉਦੋਂ ਕੰਮ ਰੁਕ ਜਾਂਦੇ ਆ? ਕੁਝ ਨਹੀਂ ਰੁਕਦਾ ਕਿਸੇ ਬਿਨਾਂ। ਤਾਂ ਆਪਦੀਆਂ ਔਲਾਦਾਂ ਜੇ ਵਧੀਆ ਪੜ੍ਹਾਉਣੇ ਆ ਬੱਚੇ, ਸਾਡੇ ਬੱਚੇ ਸੁਰੱਖਿਅਤ ਨਹੀਂ ਹੈਗੇ। ਕੀ ਪਤਾ ਕਿੱਥੇ ਦਰਿੰਦਾ ਖੜਾ ਹੋਵੇ ਰਾਸਤੇ 'ਚ, ਸਕੂਲ ਵੀ ਜਾਣਾ, ਖੇਡਣਾ ਵੀ ਇਹਨਾਂ ਨੇ। ਇਹਨਾਂ ਦੇ ਡਰਦੇ ਮਾਰੇ ਜਵਾਕਾਂ ਨੂੰ ਘਰੇ ਤਾਂ ਵੜਨ ਨਹੀਂ ਦੇ ਬਈ, ਪੜ੍ਹਨਾ ਵੀ ਆ। ਤਾਂ ਇਸ ਕਰਕੇ ਤੁਹਾਡਾ ਕੀ ਕਹਿਣਾ ਬਈ ਪੰਜਾਬੀਓ? ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖਿਆ ਕਰੋ ਵੀ ਇਹ ਪ੍ਰਵਾਸੀਆਂ ਬਾਰੇ ਤੁਹਾਡਾ ਕੀ ਕਹਿਣਾ। ਜਿੱਥੋਂ ਤੱਕ ਵੀਡੀਓ ਆਉਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।